ਸਿਆਣਿਆਂ ਦੀ ਇੱਕ ਕਹਾਵਤ ਸੱਚ ਹੋ ਗਈ, ਜਿਵੇਂ ਉਹ ਕਹਿੰਦੇ ਹੁੰਦੇ ਆ ਕਿ 49 ਗਧੇ 51 ਘੋੜੇ, ਰਾਜ ਗਧਿਆਂ ਦਾ। ਇਹ ਸੱਚਾਈ ਹੈ, ਕਿਸੇ ਤੇ ਢੁਕਦੀ ਨਹੀਂ। ਇਹ ਅਖਾਣ ਹੈ ਇੱਕ ਪੰਜਾਬੀ ਦੇ ਵਿੱਚ। ਜਿਵੇਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਮੰਤਰੀ ਰਹੇ ਨੇ, ਉਪ ਮੁੱਖ ਮੰਤਰੀ ਰਹੇ ਨੇ, ਜਿਨ੍ਹਾਂ ਬੰਦਿਆਂ ਕੋਲੇ ਕੋਈ ਸ਼ਡਿਊਲ ਨਹੀਂ, ਕੋਈ ਸਿਸਟਮ ਨਹੀਂ, ਕੋਈ ਭਾਸ਼ਣ ਨੂੰ ਮਤਲਬ ਜਿਹੜਾ ਹੈਗਾ ਲਿਖ ਕੇ ਜਾਂ ਰੱਟਾ ਲਾ ਕੇ ਨਹੀਂ ਲਿਆਉਂਦੇ, ਜੋ ਮੂੰਹ ਦੇ ਵਿੱਚ ਆਈ ਜਾਂਦਾ ਉਹੀ ਬੋਲੀ ਜਾਂਦੇ ਆ। ਹੁਣ ਜਿਵੇਂ ਸੁਖਬੀਰ ਸਿੰਘ ਬਾਦਲ ਹੈ, MBA ਕੀਤੀ ਹੋਈ ਹੈ ਉਹ ਬੰਦੇ ਦੀ, ਮਾਰਕੀਟਿੰਗ ਦੀ, ਪੈਸਾ ਕਿਵੇਂ ਸਾਂਭਣਾ, ਤੇ ਪਹਾੜਾਂ ਵਾਲੇ ਸਕੂਲਾਂ ਦੇ ਵਿੱਚ ਪੜ੍ਹਿਆ, ਕਾਲਜਾਂ ਦੇ ਵਿੱਚ। ਦੋ ਵਾਰ ਉਪ ਮੁੱਖ ਮੰਤਰੀ, MP, ਖੇਤੀਬਾੜੀ ਮੰਤਰੀ ਸ਼ਾਇਦ ਕੇਂਦਰ 'ਚ ਵੀ ਰਿਹਾ ਤੇ ਦੁਬਾਰਾ ਫਿਰ ਪੰਜਾਬ ਦੇ ਵਿੱਚੋਂ MP ਫੇਰ ਜਿੱਤਿਆ। ਤੇ ਭਾਸ਼ਣਾਂ ਵੇਲੇ ਦੇਖੋ ਤੁਸੀਂ, ਕਹਿ ਰਿਹਾ ਹੈ, ਸਟੇਜ ਤੇ ਬੈਠੇ ਨੇ ਸਾਰੇ ਲੀਡਰ ਸਾਹਿਬਾਨ ਬੈਠੇ ਹੈ, 85 ਸਾਲਾ ਬਜ਼ੁਰਗ ਜਾਂ 95 ਸਾਲਾ ਬਜ਼ੁਰਗ ਲੋਕਾਂ ਦੀ ਸੰਗਤ ਦਰਸ਼ਨ ਕਰ ਰਿਹਾ ਹੈ, ਮੇਰੇ ਪਿਤਾ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਉਹਨੂੰ ਉੱਠ ਕੇ ਕਹਿਣਾ ਪੈਂਦਾ, ਉਹ ਮੈਂ ਤੇਰਾ ਬਾਪ ਹਾਂ। ਨੰਬਰ 2। ਫਿਰ ਦੂਸਰੀ ਸਟੇਜ ਤੇ ਕਿਹਾ ਕਿ 5 ਸਾਲ ਬੇਅੰਤ ਸਿੰਘ ਨੇ ਰਾਜ ਕੀਤਾ ਤੇ 10 ਸਾਲ ਕੈਪਟਨ ਰਿਹਾ, ਇਹਨਾਂ ਨੇ ਕੁਝ ਨਹੀਂ ਕੀਤਾ ਤੇ ਕੁੱਲ ਹੋ ਗਏ 25 ਸਾਲ। ਬਣਦੇ ਕਿੰਨੇ ਆ? 15 ਸਾਲ। 15 ਨੂੰ 25 ਦੱਸੀ ਜਾਂਦਾ, 10 ਆਪਦੇ ਜੋੜੀ ਜਾਂਦਾ ਵਿੱਚ। 7 ਤੋਂ 12, 12 ਤੋਂ 17। ਕੀਤਾ ਅਸੀਂ ਵੀ ਕੁਝ ਨਹੀਂ। ਉਹਨੇ 2 ਤੋਂ 7, 17 ਤੋਂ 22 ਕੈਪਟਨ ਨੇ। ਆਪਦੇ ਵੀ ਜੋੜੀ ਜਾਂਦਾ ਵੀ ਅਸੀਂ ਵੀ ਨਹੀਂ ਕੁਝ ਕੀਤਾ। 15 ਨੂੰ 25 ਸਾਲ ਦਾ। ਤੀਸਰਾ ਰਾਜਾ ਵੜਿੰਗ, ਉਹ ਪਹਿਲਾਂ ਤਾਂ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਰਹੇ ਨੇ, ਸਤਿਕਾਰਯੋਗ ਹੈ, ਉਹਨਾਂ ਬਾਰੇ ਵੇਖੋ ਕੀ ਕੁਝ ਬੋਲਿਆ। ਜਿਹੜੀ ਗੱਲ ਦਾ ਕੋਈ ਪਤਾ ਨਹੀਂ, ਬਾਅਦ ਵਿੱਚ ਉਹ ਕੰਮ ਨਾ ਕਰੋ, ਬਾਅਦ ਚ ਮਾਫੀ ਮੰਗਣੀ ਪਵੇ। ਫਿਰ ਜਾਂ ਜੇ ਕਹੇ ਤਾਂ ਫਿਰ ਚੱਲਣ ਦੇ। ਚਲੋ ਗਲਤੀਆਂ ਬੰਦਿਆਂ ਤੋਂ ਹੁੰਦੀਆਂ, ਫਿਰ ਮਾਫੀ ਮੂਫੀ ਨਹੀਂ ਮੰਗੀ ਹੁੰਦੀ ਜਾਂ ਕੁਝ ਵੀ ਹੋ ਜੇ ਫਿਰ। ਦੂਸਰਾ, ਬੀਬੀਆਂ ਭੈਣਾਂ ਦਾ ਜਿਹੜਾ ਭਗਵੰਤ ਸਿੰਘ ਮਾਨ ਹੈ, ਰਾਜਾ ਵੜਿੰਗ ਕਹਿ ਰਿਹਾ ਉਹ ਬਕਾਇਆ ਨਹੀਂ ਦੇ ਰਿਹਾ ਜਿਹੜਾ 1000 ਰੁਪਇਆ ਕੀਤਾ ਸੀ। ਤਾਂ ਉਹ ਕੀ ਕਹਿੰਦਾ ਹੈ? 12 ਪੰਜਾ ਉੱਕ ਗਿਆ, ਪਿੱਛੇ ਖੜਾ ਇੱਕ ਕਹਿੰਦਾ 48, ਮਗਰੇ ਕਹਿੰਦਾ 12 5 48, 48,000 ਬੀਬੀ ਲਓ। ਕਹਿਣਾ ਕੀ ਸੀਗਾ ਵੀ 1000 ਰੁਪਈਆ ਪਰ ਬੀਬੀ ਦਾ ਕਰਿਆ ਸੀ, 4 ਸਾਲ ਸਰਕਾਰ ਨੂੰ ਹੋ ਗਏ, 48,000 ਰੁਪਈਆ ਤੁਸੀਂ ਉਹਨਾਂ ਤੋਂ ਲੈਂਦੀਆਂ ਰਹਿ ਗਈਆਂ ਤੇ 12 ਮਹੀਨੇ ਬਾਕੀ ਰਹਿੰਦੇ ਆ। ਪਿੱਛੇ ਵੀ ਪੜ੍ਹੇ ਲਿਖੇ ਬੰਦੇ ਆਪਦੇ ਛੱਡਿਆ ਕਰ ਭਾਈ। ਤੀਸਰਾ, ਹੁਣ ਅੱਜ ਨਵੀਂ ਤਾਜ਼ੀ ਅਪਡੇਟ ਹੈ, ਉਹ ਵੀਆਰ ਵਾਲੇ ਜਿਹੜੇ ਕੱਪੜੇ ਵਾਲੇ ਭਾਈ ਨੇ, ਉਹ ਮਾਰਤਾ ਸੀਗਾ ਗਿੱਦੜਬਾਹੇ ਜਾਂ ਜੋ ਵੀ ਇੱਧਰ ਮੁਕਤਸਰ ਜ਼ਿਲ੍ਹੇ ਦੇ ਵਿੱਚ, ਜਿਹਤੋਂ ਇਹ ਕੁੜਤੇ ਪਜਾਮੇ ਲੈਂਦੇ ਆ। ਉਹ ਕੀ ਕਹੀ ਜਾਂਦਾ ਹੈ, 12 ਗੋਲੀਆਂ ਦੀ ਥਾਂ ਤੇ ਜਿਹੜੀਆਂ ਹੈਗੀਆਂ, ਕਹਿਣਾ ਤਾਂ ਇਹ ਸੀ ਵੀ 12 ਗੋਲੀਆਂ ਛਾਤੀ 'ਚ ਮਾਰੀਆਂ, ਕਹੀ ਕੀ ਜਾਂਦਾ ਹੈ, 12 ਛਾਤੀਆਂ ਦੇ ਵਿੱਚ ਗੋਲੀਆਂ ਮਾਰੀਆਂ। 12 ਛਾਤੀਆਂ ਕਿਹੜੀਆਂ? ਗੋਲੀਆਂ ਵਿੱਚ ਛਾਤੀਆਂ ਮਾਰੀਆਂ। ਦੇਖੋ, ਛਾਤੀਆਂ ਵੀ ਕਦੇ ਵੱਜਦੀਆਂ ਹੁੰਦੀਆਂ, ਛਾਤੀ ਵਿੱਚ 12 ਗੋਲੀਆਂ ਵੱਜਦੀਆਂ ਹੁੰਦੀਆਂ। ਇਸ ਤਰ੍ਹਾਂ ਦੇ ਸਾਡੇ ਜਿਹੜੇ ਲੀਡਰ ਹੈ, ਉਹ ਕੀ ਹੈ ਵੀ ਮਤਲਬ ਸਾਡੇ ਪੰਜਾਬ ਨੂੰ ਕਿਹੜੇ ਪਾਸੇ ਲਿਜਾ ਰਹੇ ਹੈ। ਬਾਜਵੇ ਦੇ ਬਿਆਨ ਸੁਣ ਲਓ, ਚੰਨੀ ਦੇ ਬਿਆਨ ਸੁਣ ਲਓ, ਹੋਰ ਜਿਹੜੇ ਹੈਗੇ ਇਹਨਾਂ ਦੇ ਜਿਹੜੇ ਸੁਪਰ ਲੀਡਰ ਹੈ ਕਹਾਉਂਦੇ ਆ, ਉਹਨਾਂ ਦੇ ਬਿਆਨ ਸੁਣ ਲਓ। ਤਾਂ ਤੁਸੀਂ ਦੇਖੋ ਵੀ ਇਹ ਲੋਕ ਮੰਤਰੀ ਬਣ ਜਾਂਦੇ ਆ। ਮਤਲਬ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ, ਦੱਸਣਾ ਚਾਹੁੰਦੇ ਆ ਵੀ ਜਦੋਂ ਇਹ ਮੰਤਰੀ ਬਣਦੇ ਨੇ, ਇਹਨਾਂ ਨੂੰ ਲਿਖ ਕੇ ਦਿੱਤਾ ਜਾਂਦਾ ਹੁੰਦਾ ਵੀ ਤੁਸੀਂ ਆਹ ਸ਼ਬਦ ਬੋਲਣੇ ਆ। ਕਿਉਂ? ਕਿਉਂਕਿ ਕੋਈ ਇਹੋ ਜਿਹੀ ਤੁਹਾਡੇ ਤੇ ਅੰਡਰ ਸੈਕਸ਼ਨ ਨਾ ਲੱਗ ਜੇ ਵੀ ਕੋਈ ਮੁਕੱਦਮਾ ਦਰਜ ਹੋ ਜੇ, ਕਿਸੇ ਧਰਮ ਦੇ ਖਿਲਾਫ ਬੋਲ ਪਓ, ਕਿਸੇ ਮਜ਼ਹਬ ਦੇ ਖਿਲਾਫ ਬੋਲ ਪਓ, ਕਿਸੇ ਹੋਰ ਜੋ ਇਹੋ ਜਿਹਾ ਸ਼ਬਦ ਹੈ ਜਿਹੜਾ ਆਪਾਂ ਕੋਈ ਦੇਸ਼ ਦੇ ਜਾਂ ਸਟੇਟ ਦੇ ਖਿਲਾਫ ਨਾ ਬੋਲ ਪਓ। ਇਹਨਾਂ ਦੇ ਨਾਲ ਫਿਰ ਕੀ ਕਰਦੇ ਆ, ਆਈਏਐਸ, ਪੀਸੀਐਸ ਅਫਸਰਾਂ ਨੂੰ ਲਾਇਆ ਜਾਂਦਾ, ਉਹ ਸਾਰਾ ਕੁਝ ਇਹਨਾਂ ਨੂੰ ਲਿਖ ਕੇ ਦਿੰਦੇ ਆ, ਫਿਰ ਇਹਨਾਂ ਨੂੰ ਬੋਲਣਾ ਪੈਂਦਾ ਸਟੇਜ ਤੇ, ਭਾਸ਼ਣ ਪੜ੍ਹਾਏ ਜਾਂਦੇ ਨੇ, ਸਹੁੰ ਚੁੱਕ ਸਮਾਗਮ 'ਚ ਹੋਰ ਹੀ ਕੁਝ ਬੋਲੀ ਜਾਂਦੇ ਨੇ। ਇਸ ਕਰਕੇ ਜਿਹੜੇ ਅਫਸਰਸ਼ਾਹੀ ਹੈ, ਉਹ ਇਹਨਾਂ ਦੇ ਨਾਲ ਅਟੈਚ ਹੁੰਦੀ ਹੈ, ਉਹ ਇਹਨਾਂ ਨੂੰ ਸਿਖਾਉਂਦੇ ਆ ਪੜ੍ਹੇ ਲਿਖੇ ਜਿਹੜੇ ਅਫਸਰ ਨੇ। ਫਿਰ ਇਹ ਨਾਲ ਆਪਦੇ ਸੈਕਟਰੀ ਲੈ ਲੈਂਦੇ ਨੇ ਰਿਟਾਇਰਡ ਨੂੰ, ਤਾਂ ਇਹ ਜਾ ਕੇ ਕੋਈ ਜਿਹੜਾ ਹੈਗਾ ਕੰਮ ਕਰਦੇ ਆ ਤੇ ਇਹਨਾਂ ਨੂੰ ਆਪ ਨੂੰ ਕੋਈ ਹਿਸਾਬ ਕਿਤਾਬ ਨਹੀਂ। ਹਾਂ, ਭਗਵੰਤ ਮਾਨ ਚਾਹੇ ਕਿਵੇਂ ਹੈ, ਕਿਸੇ ਬੰਦੇ ਨੂੰ ਚੰਗਾ ਲੱਗੇ ਮਾੜਾ ਲੱਗੇ ਵੱਖਰੀ ਗੱਲ ਹੈ, ਪਰ ਪੰਜਾਬ ਦਾ ਅੱਜ ਨੰਬਰ 1 ਮੁੱਖ ਮੰਤਰੀ ਆ ਰਿਹਾ ਹੈ, ਜੀਡੀਪੀ ਤੇ ਵੀ ਔਰ ਜੋ ਮਤਲਬ ਪ੍ਰਸ਼ਾਸਕੀ ਤੌਰ ਤੇ ਵੀ, ਪਰ ਉਹਦੇ ਕੋਲ ਇਕੱਲਾ ਇਕੱਲਾ ਦਿਮਾਗ ਦੇ ਵਿੱਚ ਇੱਕ ਰੱਟਾ ਲਾਇਆ ਹੋਇਆ ਹੈ। ਦੋ ਤਰ੍ਹਾਂ ਦਾ ਦਿਮਾਗ ਆ ਸਾਡੇ ਕੋਲੇ, ਇੱਕ ਪੜ੍ਹਾਈ ਲਿਖਾਈ ਵਾਲਾ, ਜੋ ਸਾਨੂੰ ਸਕੂਲਾਂ ਕਾਲਜਾਂ 'ਚੋਂ ਵਿੱਦਿਆ ਮਿਲਦੀ ਹੈ, ਉਹਨੂੰ ਆਪਾਂ ਕਿਵੇਂ ਹਾਸਲ ਕਰਨਾ ਹੈ, ਤੇ ਤੀਸਰਾ ਜਿਹੜੀ ਕੁਦਰਤ ਵੱਲੋਂ ਹੁੰਦਾ IQ ਕਹਿੰਦੇ ਜਿਹਨੂੰ। ਜਿਸ ਬੰਦੇ ਦਾ IQ ਤੇਜ਼ ਹੈ, ਤਰਾਰ ਹੈ, IQ ਹੈ ਦਿਮਾਗ ਦੇ ਵਿੱਚ, ਉਹ ਕਦੇ ਮਾਰ ਨਹੀਂ ਖਾਂਦਾ। ਇਸ ਵਿੱਚ IQ ਹੈ ਜਿਹੜਾ ਇਹਦਾ ਬਹੁਤ ਤੇਜ਼ ਤਰਾਰ ਹੈ। ਪੜ੍ਹਿਆ ਚਾਹੇ ਕਿੱਥੇ ਹੈ, ਕਿਵੇਂ ਹੈ, ਕੀ ਹੈ, ਭੁੱਲ ਜਾਣਾ ਹੈ ਜਾਂ ਹੋਰ ਕਰ ਜਾਣਾ, ਉਹ ਵੱਖਰੀ ਗੱਲ ਹੈ। ਵਿੱਦਿਆ ਲੈਣੀ ਇੱਕ ਵੱਖਰੀ ਚੀਜ਼ ਹੈ, ਕੁਦਰਤ ਵੱਲੋਂ ਇੱਕ ਜਿਹੜੀ ਦਿੱਤੀ ਹੋਈ ਜਾਣਕਾਰੀ ਅੰਦਰ ਬੰਦੇ ਦੇ ਭਰੀ ਹੋਈ ਹੈ, ਉਹ ਵੱਖਰੀ ਚੀਜ਼ ਹੈ। ਸੋ ਇਸ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਲੀਡਰ ਸਟੇਜਾਂ ਦੇ ਉੱਤੇ, ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ ਉਹ ਅਸੀਂ ਲੋਕਾਂ ਨੇ ਉਹ ਕੈਬਨਿਟ ਮੰਤਰੀ, ਉਪ ਮੁੱਖ ਮੰਤਰੀ, ਗ੍ਰਹਿ ਮੰਤਰੀ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਤੇ, ਲੋਕ ਸਭਾ ਦੇ ਵਿੱਚ ਵੀ ਭੇਜਤੇ, ਤੇ ਫਿਰ ਆਪਾਂ ਕਹਿੰਦੇ ਹਾਂ ਬਹਿਬਲ ਕਾਂਡ ਹੋ ਗਿਆ ਜੀ, ਕੋਟਕਪੂਰੇ ਗੋਲੀ ਚੱਲ ਗਈ, ਇੱਥੇ ਉਹ ਹੋ ਗਿਆ। ਤੇ ਜਿਹੜੇ ਮਤਲਬ ਬੰਦੇ ਨੂੰ ਪਤਾ ਹੀ ਨਹੀਂ ਵੀ ਆਹ ਕੁਝ ਕਰਨਾ ਹੈ। ਬਾਦਲ ਦੇ ਰਾਜ ਵਿੱਚ ਇੱਕ ਡਾਕਟਰ ਦਾਰੂ ਪੀ ਬੈਠਾ ਸੀ, ਜਾ ਕੇ MLA ਕਹਿੰਦਾ ਇਹਦੀ ਦਾਰੂ ਪੀਤੀ ਹੋਈ ਹੈ। ਕਿਉਂ? ਜਦੋਂ ਬੰਦਾ ਨਵਾਂ ਨਵਾਂ ਜਿੱਤਿਆ ਹੋਵੇ, ਉਹਨੂੰ ਭੂਤ ਸਵਾਰ ਚੜ੍ਹਿਆ ਹੁੰਦਾ ਵੀ ਮੈਂ ਖਾਨੀ ਸੁਧਾਰ ਕਰ ਦੂੰਗਾ। ਤਾਂ ਉਹ ਜਾ ਕੇ ਕਹਿੰਦਾ ਕਿ ਇਹਦੀ ਦਾਰੂ ਪੀਤੀ ਵੀ ਹੈ ਜੀ, ਇਹਦਾ ਪੋਸਟਮਾਰਟਮ ਕਰਾਓ। ਉਹ ਨਾਲ ਡਾਕਟਰ ਸੀਗੇ ਹੋਰ, ਉਹ ਕਹਿੰਦੇ ਜੀ ਜੇ ਡਾਕਟਰ ਨੇ ਦਾਰੂ ਪੀਤੀ ਹੈ ਤਾਂ ਇਹਦਾ ਮੁਲਾਹਜ਼ਾ ਹੋਊਗਾ। ਨਾਲ ਪੁਲਿਸ ਮੁਲਾਜ਼ਮ ਸੀ। ਪੋਸਟਮਾਰਟਮ ਤਾਂ ਜੀ MLA ਸਾਹਿਬ ਮਰੇ ਬੰਦੇ ਦਾ ਹੁੰਦਾ, ਦੇਖੋ ਇਹਦਾ ਪੋਸਟਮਾਰਟਮ ਕਰਾਓ। ਈਵਨ ਕਿ ਬੜੀਆਂ ਹੋਰ ਵੀਡੀਓਜ਼ ਪਈਆਂ ਤੇ ਮਗਰੋਂ ਇਹ ਕਹਿ ਦਿੰਦੇ ਆ ਸਾਡੀ AI ਨਾਲ ਬਣਾਤੀਆਂ। AI ਤਾਂ ਹੋਣਾ ਹੀ ਹੈ ਜੀ। 32 ਦਾ ਪਹਾੜਾ, 18 ਦਾ ਪਹਾੜਾ, 12 5 60 ਦੀ ਥਾਂ 48 ਕਹਿਣਾ। ਹੁਣ ਦੇਖ ਲਓ ਜੇ ਇਹ ਮੰਤਰੀ ਸਿੱਖਿਆ ਮੰਤਰੀ ਬਣ ਜਾਣ ਜਾਂ ਹੋਰ ਬਣ ਜਾਣ, ਸਾਡੇ ਬੱਚੇ, ਆਉਣ ਵਾਲੀ ਸਾਡੀ ਜਨਰੇਸ਼ਨ ਕੀ ਕਰੂਗੀ? ਜਿਹੜੇ ਅੰਗਰੇਜ਼ ਅਸੀਂ ਇੱਥੋਂ ਭਜਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਤੇ ਅੱਜ ਅਸੀਂ 25 25, 30 30 ਲੱਖ, 50 50 ਲੱਖ ਲਾ ਕੇ ਨਾਲੇ ਆਪਦੇ ਬੱਚਿਆਂ ਤੋਂ ਦੂਰ ਹੋਈ ਜਾਂਦੇ ਹਾਂ ਤੇ ਨਾਲੇ ਉੱਥੇ ਭੇਜੀ ਜਾਂਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਭਾਈ 2027 ਦੇ ਵਿੱਚ ਵੇਖ ਕੇ, ਪਰਖ ਕੇ, ਘੋਖ ਕੇ, ਪੂਰੀ ਤਿਆਰੀ ਦੇ ਨਾਲ ਸਾਡਾ ਪੰਜਾਬ ਆ ਜਿਹੜਾ ਉਹ ਵਿਧਾਇਕਾਂ ਦੀ ਚੋਣ ਕਰੇ। ਸਾਡੀ ਤਾਂ ਵੀਡੀਓ ਬਣਾਉਣ ਦਾ ਇਹੀ ਮੰਤਵ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।